ਪੁੱਤਾਂ ਦਾ ਜੰਮਣਾ ਵੇ ਰਾਜਾ ਇੰਦਰ ਦੀ ਵਰਖਾ ਨਿੱਤ ਨਿੱਤ ਨਾ ਆਵਦੇ। ਵਾਕਿਆ ਅੱਜ ਪ੍ਰਮਾਤਮਾ ਨੇ ਦੋ ਦੋ ਖੁਸ਼ੀਆਂ ਦਿੱਤੀਆਂ। ਮੇਰੀ ਸਟੂਡੈਂਟ ਬੱਚੀ ਸੀ ਇੱਕ, ਉਹਦੇ ਘਰ ਬੇਟੇ ਨੇ ਜਨਮ ਲਿਆ। ਸੁਬਾਹ ਉਹ ਸ਼ਰੀਂਹ ਬੰਨ੍ਹਣ ਆਏ ਅਤੇ ਜਦੋਂ ਉਹ ਸ਼ਰੀਂਹ ਬੰਨ੍ਹਣ ਆਏ, ਨਾਲ ਦੀ ਨਾਲ ਮੀਂਹ ਪੈਣਾ ਸਟਾਰਟ ਹੋ ਗਿਆ। ਅਤੇ ਕੁਦਰਤ ਕੀਮ ਨਾ ਜਾਣੀਏ ਡਾਢਾ ਬੇਪਰਵਾਹ, ਹੈ ਨਾ? ਕੁਦਰਤ ਦਾ ਅੰਤ ਨਹੀਂ ਪਾਇਆ ਜਾ ਸਕਦਾ। ਸੁਬਾਹ ਅਸੀਂ ਰਾਤ ਵੀ ਸੁਬਾਹ ਵੀ ਉੱਠ ਕੇ ਨੈੱਟ 'ਤੇ ਦੇਖਿਆ ਅਤੇ ਨੈੱਟ ਤਿੰਨ ਦਿਨ ਬਾਅਦ ਮੀਂਹ ਦਿਖਾ ਰਿਹਾ ਸੀ, ਪਰ ਪਰਮਾਤਮਾ ਨੂੰ ਕੌਣ ਮਿਲਿਆ, ਕੁਦਰਤ ਨੂੰ ਕੌਣ ਮਿਲਿਆ। ਦੇਖੋ ਜਿਹੜਾ ਦੂਜੀ ਵਾਰ ਸੁਬਾਹ ਦਾ ਮੀਂਹ ਆ ਗਿਆ, ਇੱਕ ਵਾਰ ਹਟ ਗਿਆ ਸੀ, ਦੂਸਰੀ ਵਾਰ ਫੇਰ ਮੀਂਹ ਆ ਗਿਆ। ਅਤੇ ਸੋ ਵੱਟਾਂ ਵੀ ਤੋੜ ਦਿੱਤੀਆਂ ਨੇ ਅਤੇ ਪਰਨਾਲੇ ਚੱਲ ਰਹੇ ਨੇ। ਸੋ ਨਾਲ ਹੀ ਦੇਖੋ ਕਿੰਨਾ ਗਲੀ ਦੇ ਵਿੱਚ ਵੀ ਪਾਣੀ ਆ ਅਤੇ ਬੜਾ ਵਧੀਆ ਮੌਸਮ ਆ। ਸੋ ਅਕਸਰ ਹੀ ਜਿਵੇਂ ਕਿ ਮੈਂ ਅੱਗੇ ਕਹਿੰਦੀ ਹੁੰਦੀ ਹਾਂ, ਮੈਨੂੰ ਸਭ ਤੋਂ ਪਿਆਰਾ ਜਿਹੜਾ ਮੌਸਮ ਲੱਗਦਾ, ਕਾਲੇ ਬੱਦਲ ਛਾਏ ਹੋਣ, ਮੀਂਹ ਪੈਂਦਾ ਹੋਵੇ। ਸੋ ਇਹ ਮੌਸਮ ਮੈਨੂੰ ਬਹੁਤ ਜ਼ਿਆਦਾ ਵਧੀਆ ਲੱਗਦਾ, ਮੇਰੇ ਮਨ ਨੂੰ ਸਕੂਨ ਦਿੰਦਾ, ਕਿਉਂਕਿ ਆਪੇ ਲਈ ਤਾਂ ਆਪਾਂ ਸਾਰੇ ਸੋਚਦੇ ਹਾਂ, ਪਰ ਇੱਕ ਵਰਖਾ ਜਿਹੜੀ ਇਹ ਸਭ ਤੋਂ ਵੱਧ ਨਿਮਰਤਾ ਭਰੀ ਸਮਝਦੀ ਹਾਂ ਮੈਂ, ਜਿਹਨੇ ਚੰਗੇ ਮਾੜੇ ਹਰ ਥਾਂ 'ਤੇ ਵਰਨਾ। ਰੁੱਖ ਆ ਜਿਹੜੇ ਗਰਮੀ ਦੇ ਨਾਲ ਸੜੀ ਜਾ ਰਹੇ ਸੀ, ਜਿਨ੍ਹਾਂ ਨੂੰ ਪਾਣੀ ਪਾਉਣ ਦਾ ਕੋਈ ਵੀ ਉਹ ਨਹੀਂ ਸੀਗਾ, ਹੀਲਾ ਨਹੀਂ ਸੀ, ਵਸੀਲਾ ਨਹੀਂ ਸੀ ਸੜਕਾਂ ਦੇ ਉੱਤੇ, ਹੈ ਨਾ? ਆਪਾਂ ਤਾਂ ਏਸੀਆਂ 'ਚ ਬਹਿ ਗਏ, ਕੂਲਰਾਂ ਥੱਲੇ ਬਹਿ ਗਏ, ਪੱਖਿਆਂ ਥੱਲੇ ਬਹਿ ਗਏ, ਪਰ ਜਿਹੜੇ ਜਾਨਵਰ ਇਹਨਾਂ ਦੇ ਉੱਤੇ ਬੈਠੇ ਸੀ, ਉਹਨਾਂ ਲਈ ਨਾ ਏਸੀ ਸੀ, ਨਾ ਪੱਖੇ ਸੀ, ਨਾ ਕੁਛ ਸੀ। ਉਹਨਾਂ ਲਈ ਕਿਹੜੀ ਚੀਜ਼ ਆਈ? ਉਹਨਾਂ ਲਈ ਕੁਦਰਤ ਆਈ। ਕੁਦਰਤ ਦਾ ਅੰਤ ਨਹੀਂ ਪਾਇਆ ਜਾ ਸਕਦਾ। ਕੁਦਰਤ ਨੇ ਅੱਜ ਦਰੱਖਤਾਂ ਨੂੰ ਫੇਰ ਝੂਮਣ ਲਾਤਾ, ਹਰੇ ਭਰੇ ਕਰਤਾ। ਨਾਲ ਸਭ ਤੋਂ ਵੱਡੀ ਗੱਲ ਆ ਵੀ ਜਿਹੜੇ ਮਜ਼ਦੂਰ ਭੈਣ ਭਰਾ ਸਾਡੇ ਜਿਹੜੇ ਵਿਚਾਰੇ ਝੋਨਾ ਲਾ ਰਹੇ ਨੇ, ਉਹਨਾਂ ਲਈ ਗਰਮੀ ਤੋਂ ਰਾਹਤ ਦਾ ਮੌਸਮ ਆ। ਅਤੇ ਆਹ ਦੇਖੋ ਸੁਬਾਹ ਸੁਬਾਹ ਸ਼ਰੀਂਹ ਬੰਨ੍ਹ ਕੇ ਗਏ ਸਾਰੇ ਜਾਣੇ, ਇਹ ਵੀ ਵਧਾਈਆਂ ਜ਼ਰੂਰ ਦਿਆ ਜੇ। ਅਤੇ ਸੋ ਨਾਲ ਇਹ ਵੀ ਦੱਸਿਆ ਜੇ ਵੀ ਪੰਜਾਬ ਦੇ ਕਿਹੜੇ ਕਿਹੜੇ ਜ਼ਿਲ੍ਹੇ 'ਚ ਸੁਬਾਹ ਦਾ ਜਿਹੜਾ ਮੀਂਹ ਪੈ ਰਿਹਾ, ਕਿਉਂਕਿ ਜੇ ਗੱਲ ਕਰੀਏ ਫਿਰੋਜ਼ਪੁਰ ਜ਼ਿਲ੍ਹੇ ਦੀ ਤਾਂ ਤਹਿਸੀਲ ਜੀਰਾ ਦਾ ਪਿੰਡ markhai, ਜਿੱਥੇ ਸੁਬਾਹ ਤੋਂ ਲੈ ਕੇ ਇੱਕ ਵਾਰ ਪਹਿਲਾਂ ਬਹੁਤ ਭਾਰੀ ਮੀਂਹ ਪੈ ਚੁੱਕਿਆ, ਜਿਹਨੇ ਵੱਟਾਂ ਤੋੜਤੀਆਂ ਸੀਗੀਆਂ। ਦੂਸਰੀ ਵਾਰ ਫੇਰ ਮੀਂਹ ਆ ਚੁੱਕਿਆ ਅਤੇ ਬੱਦਲ ਅਸਮਾਨ ਦੇ ਵਿੱਚ ਘੁਲੇ ਹੋਏ ਆ। ਗਰਮੀ ਤੋਂ ਰਾਹਤ ਮਿਲੀ ਆ। ਜਿੱਥੇ ਮਨੁੱਖ ਨੂੰ ਰਾਹਤ ਮਿਲੀ ਆ, ਉੱਥੇ ਪਸ਼ੂ ਪੰਛੀ ਜਾਨਵਰਾਂ ਨੂੰ ਵੀ ਬਹੁਤ ਵੱਡੀ ਰਾਹਤ ਮਿਲੀ ਆ, ਦਰੱਖਤਾਂ ਨੂੰ ਵੀ ਬਹੁਤ ਵੱਡੀ ਜਿਹੜੀ ਰਾਹਤ ਮਿਲੀ ਆ। ਸੋ ਬੜਾ ਵਧੀਆ, ਨਿੱਕੇ ਹੁੰਦੇ ਅਸੀਂ ਵੀ ਮੀਂਹ ਦੇ ਵਿੱਚ ਨਹਾਉਂਦੇ ਹੁੰਦੇ ਸੀ। ਅੱਜ ਬੇਟੀ ਕਹਿੰਦੀ ਮੰਮੀ ਅਸੀਂ ਵੀ ਨਹਾਈਏ। ਅਤੇ ਸੋ ਅੱਜ ਕੱਲ੍ਹ ਤਾਂ ਨਾ ਇਮਿਊਨਿਟੀ ਲੈਵਲ ਸਟਰੋਂਗ ਆ, ਇੰਨਾ ਕੁ ਵੀਕ ਆ, ਮਾੜਾ ਜਿਹਾ ਪਾਣੀ ਥੱਲੇ ਹੋਏ ਨਹੀਂ ਤਾਂ ਬੱਚੇ ਦੁਬਾਰਾ ਉਹ।